ਨੌਜਵਾਨਾਂ ਦਾ ਕਤਲ ਨਹੀਂ ਕੀਤਾ? ਮੈਨੂੰ ਆ ਕੇ ਦੱਸੋ, ਇਸ ਸਵਾਲ ਦਾ ਜਵਾਬ ਦਿਓ। ਕਿਹੜੀ ਸਰਕਾਰ ਨੇ, ਕਿਹੜੀ ਪਾਰਟੀ ਨੇ ਨਹੀਂ ਕੀਤਾ? ਸਾਡੇ ਉੱਪਰ ਝੂਠੇ ਪਰਚੇ ਪਾਏ, ਸਾਡੇ ਉੱਪਰ ਟੈਂਕਾਂ ਤੋਪਾਂ ਚੜਾਈਆਂ, ਦੱਸੋ ਕਿਹੜੀ ਪਾਰਟੀ ਨੇ ਚੜਾਈਆਂ? ਆ ਬੀਜੇਪੀ ਦੇ ਮੈਂ ਲੀਡਰਾਂ ਨੂੰ ਪੁੱਛਣਾ ਚਾਹੁੰਦਾ, ਸਾਡੇ ਨੌਜਵਾਨਾਂ ਤੇ ਐਨਐਸਏ ਕਿਉਂ ਲਾਈ ਆ? ਇਹਦੇ ਲਈ ਕਲਕੱਤਾ ਸਾਹਿਬ ਬੋਲਦੇ ਸੀਗੇ, ਐਨਐਸਏ ਕਿਉਂ ਲਾਈ ਆ? ਜਵਾਬ ਦਿਓ। ਕਿੰਨੇ ਬੰਦੀ ਸਿੰਘ ਜੇਲ੍ਹਾਂ ਦੇ ਵਿੱਚ ਬੈਠੇ ਨੇ? ਜਵਾਬ ਦਿਓ ਇਸ ਚੀਜ਼ ਦਾ। ਤੁਸੀਂ ਇੱਥੇ ਆ ਕੇ ਬੋਲਦੇ ਹੋ, ਜੇ ਇੱਕ ਪਾਰਟੀ ਨੇ ਇੱਥੇ ਕਿਸੇ ਨੇ ਉਹਦੀ ਪਾਰਟੀ ਦੀ ਸਰਕਾਰ ਦੇ ਵਿੱਚ ਕਤਲੇਆਮ ਹੋ ਗਿਆ, ਅਸੀਂ ਕਹਿੰਦੇ ਆ ਸਾਡੀ ਭਗਵੰਤ ਮਾਨ ਨਾਲ ਇੱਟ ਕੁੱਤੇ ਵਾਲਾ ਬੈਰ ਆ, ਸਾਡੀ ਟੱਕਰ ਰਹੂਗੀ, ਪਰ ਤੁਸੀਂ ਸਵਾਲ ਦਾ ਜਵਾਬ ਦਿਓ ਇਸ ਚੀਜ਼ ਦਾ। ਕਾਤਲੇਆਮ ਰੁਕੂਗਾ ਕਦੋਂ? ਪੰਜਾਬ ਦੇ ਨੌਜਵਾਨਾਂ ਉੱਪਰ ਹੋ ਰਹੀ ਤਸ਼ੱਦਦ ਕਦੋਂ ਰੁਕੂਗੀ? ਤੁਹਾਡੀਆਂ ਪਾਰਟੀਆਂ ਦੇ ਵਿੱਚ ਹੋਏ ਨਹੀਂ? ਕਾਂਗਰਸ ਵਾਲੇ ਦੱਸਣ, ਕੋ ਕੋ ਕੇ ਨੌਜਵਾਨਾਂ ਨੂੰ ਨਹੀਂ ਮਾਰਿਆ ਗਿਆ? ਬੀਜੇਪੀ ਆ ਦੱਸਣ, ਇੱਥੇ ਮੈਨੂੰ ਆ ਕੇ ਸਵਾਲ ਦਾ ਜਵਾਬ ਦੇਣ। ਅਸੀਂ ਆਪਣੀ ਸਿਰ ਆ ਤਲੀ ਤੇ ਧਰ ਕੇ ਜਾਣ ਨੂੰ ਚੱਲਦੇ ਹਾਂ। ਕੋਈ ਗੱਲ ਨਹੀਂ, ਜਿੱਦਣ ਮੌਤ ਆਊਗੀ ਆਉਣ ਦੇ, ਹੁਕਮ ਹੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਜਦੇ ਉਹਦੇ ਹੁਕਮ ਦੇ ਵਿੱਚ ਚੱਲਦੇ ਹਾਂ। ਕੋਈ ਗੱਲ ਨਹੀਂ, ਹੋ ਜੂ ਮੌਤ ਹੋ ਜਾਣ ਦੇ, ਪਰ ਇੱਥੇ ਆ ਕੇ ਰਾਜਨੀਤੀ ਝੂਠੀ ਕਰਨ ਦੀ ਬਜਾਏ ਇਹ ਮਸਲੇ ਦਾ ਹੱਲ ਕੀ ਹੈ, ਉਹ ਹੱਲ ਦੱਸ ਕੇ ਜਾਓ। ਸਾਨੂੰ ਪਤਾ ਕਿ ਜਿਹੜਾ ਚੁਣਿਆ ਹੋਇਆ ਸੀ, ਜਿਹਨੂੰ ਅਸੀਂ ਚੁਣ ਲਿਆ, ਸਾਨੂੰ ਪਤਾ ਕਿ ਇੱਥੋਂ ਦਾ ਐਮਐਲਏ ਕੀ ਕੁਝ ਕਰ ਰਿਹਾ। ਇੱਥੋਂ ਦੇ ਐਮਐਲਏ ਦੀ ਜੁਰਤ ਹੈਗੀ ਲਾਭ ਕੋ ਲਾਭ ਉਗੋਕੇ ਸਿੰਘ ਦੀ ਬੋਲਣ ਦੀ? ਸਾਡੇ ਭਰਾ ਨੇ ਕੁਰਬਾਨੀ ਦਿੱਤੀ ਆ, ਸੱਚ ਬੋਲਦੇ ਆ, ਪਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਦੱਸੋ ਵਾਰੀਆਂ ਕਿਹਦੀਆਂ ਕਿਹਦੀਆਂ ਹੋਣਗੀਆਂ? ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਨੇ ਜਾਣਾ ਕਿੱਧਰ ਨੂੰ ਆ? ਤੁਸੀਂ ਇੱਥੇ ਆ ਕੇ ਝੂਠੀਆਂ ਰਾਜਨੀਤੀਆਂ ਕਰਦੇ ਹੋ। ਸਾਡਾ ਭਗਵੰਤ।